ਸਤਿਗੁਰ ਲਾ ਕੇ ਸਿੱਖੀ ਦਾ ਬੂਟਾ, ਸਤਿਗੁਰ ਲਾ ਕੇ ਸਿੱਖੀ ਦਾ ਬੂਟਾ।
ਅਸੀਂ ਤੁਹਾਨੂੰ ਸਵੇਰ ਤੋਂ ਹੀ ਪੀਟੀਸੀ ਦੇ ਜ਼ਰੀਏ ਤਸਵੀਰਾਂ ਦਿਖਾਉਣ ਲੱਗੇ ਹੋਏ ਹਾਂ ਕਿ ਸ੍ਰੀ ਜੋਤੀ ਸਰੂਪ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਆ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀਆਂ ਜਿਹੜੀਆਂ ਅਸਥੀਆਂ ਨੇ ਪਿੰਡ ਆਲੋ ਅਰਖ ਜ਼ਿਲ੍ਹਾ ਸੰਗਰੂਰ ਦੇ ਵਿੱਚ ਆਈਆਂ ਸੀ, ਉਹ ਉਹਨਾਂ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਹੈ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਪੜਾਅ ਦਰ ਪੜਾਅ ਰੁਕਦਾ ਹੋਇਆ, ਜਿਹੜਾ ਪੜਾਅ ਦਰ ਪੜਾਅ ਰੁਕਦਾ ਹੋਇਆ ਨਗਰ ਕੀਰਤਨ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜਾ ਐਂਟਰ ਹੋ ਚੁੱਕਿਆ। ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਤੁਸੀਂ ਇਕੱਠ ਦੇਖੋ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਜਿਹੜਾ ਉਹ ਇੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਲਗਾਤਾਰ ਸੰਗਤਾਂ ਇੱਥੇ ਪਹੁੰਚੀਆਂ ਨੇ। ਪੰਜ ਪਿਆਰਿਆਂ ਦੀ ਗੱਡੀ ਹੈ ਉਹ ਇੱਥੇ ਪਹੁੰਚ ਚੁੱਕੀ ਹੈ। ਤੁਸੀਂ ਦੇਖੋ ਕਿ ਜਿਹੜਾ ਨਗਰ ਕੀਰਤਨ ਹੈ ਉਹ ਇੱਥੇ ਐਂਟਰ ਹੋ ਚੁੱਕਿਆ। ਸੰਗਤਾਂ ਦਾ ਜਿਹੜਾ ਹੜ੍ਹ ਹੈ ਉਹ ਆਇਆ ਹੋਇਆ ਹੈ। ਬੜੀ ਸਰਧਾ ਦੇ ਨਾਲ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੁੰਦੀਆਂ ਤੁਹਾਨੂੰ ਨਜ਼ਰ ਆਉਣਗੀਆਂ। ਪੰਜ ਪਿਆਰਿਆਂ ਨੂੰ ਸਰਪਾਓ ਦੇ ਕੇ ਉਹਨਾਂ ਦਾ ਸਨਮਾਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਤੇ ਹੋਰ ਤਸਵੀਰਾਂ ਤੁਸੀਂ ਦੇਖਦੇ ਰਹੋ ਪੀਟੀਸੀ ਤੇ। ਤੁਹਾਨੂੰ ਦਿਖਾਉਣਾ ਕਿ ਪਾਲਕੀ ਸਾਹਿਬ ਥੋੜੀ ਦੂਰ ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਤਕਰੀਬਨ ਜੇ ਕਹਿ ਸਕਦੇ ਹਾਂ ਅਸੀਂ ਇਸ ਟਾਈਮ ਅੱਠ ਵੱਜ ਚੁੱਕੇ ਨੇ। ਪੜਾਅ ਦਰ ਪੜਾਅ ਰੁਕਦਾ ਹੋਇਆ ਇੱਥੋਂ ਬਖਤੜੀ, ਦਿਆਲਪੁਰਾ ਤੇ ਕਾਕੜਾ ਹੋ ਕੇ ਜਿਹੜਾ ਨਗਰ ਕੀਰਤਨ ਹੈ ਉਹ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਪੜਾਅ ਦਰ ਪੜਾਅ ਰੁਕਦਾ ਹੋਇਆ ਪਿੰਡ ਆਲੋ ਅਰਖ ਵਿਖੇ ਪਹੁੰਚੇਗਾ। ਤਕਰੀਬਨ ਬਾਰਾਂ ਵਜੇ ਦਾ ਟਾਈਮ ਹੈ ਜਿਹੜਾ ਆਲੋ ਅਰਖ ਵਿਖੇ ਅੰਦਾਜ਼ਾ ਲਾਇਆ ਜਾ ਰਿਹਾ ਕਿ ਅੱਠ ਵੱਜ ਚੁੱਕੇ ਨੇ। ਤਕਰੀਬਨ ਬਾਰਾਂ ਵਜੇ ਦੇ ਕਰੀਬ ਜਿਹੜਾ ਨਗਰ ਕੀਰਤਨ ਹੈ ਉਹ ਆਲੋ ਅਰਖ ਗੁਰਦੁਆਰਾ ਵਿਖੇ ਪਹੁੰਚੇਗਾ, ਜਿੱਥੇ ਤੁਸੀਂ ਦੇਖੋਗੇ ਜਿਹੜੀਆਂ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ, ਸਰਦਾ, ਭਾਵੇਂ ਸੀਤ ਲਹਿਰ ਹੈ ਜਿਹੜੀ ਉਹ ਚੱਲ ਰਹੀ ਹੈ, ਪਰ ਸੰਗਤਾਂ ਦੇ ਵਿੱਚ ਜਿਹੜੀ ਸਰਦਾ ਹੈ ਉਹ ਸਰਦਾ ਨੂੰ ਤੁਸੀਂ ਦੇਖੋ ਕਿ ਇਕੱਠ ਭਾਵੇਂ ਰਾਤ ਹੋ ਚੁੱਕੀ ਹੈ, ਅੱਠ ਵੱਜ ਚੁੱਕੇ ਨੇ, ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਜਿਹੜਾ ਨਗਰ ਕੀਰਤਨ ਨੂੰ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। ਸੰਗਤਾਂ ਦਾ ਤੁਸੀਂ ਦੇਖੋ ਕਿ ਜਿਹੜੀਆਂ ਸੰਗਤਾਂ ਨੇ ਜਿਹੜੀਆਂ ਲਗਾਤਾਰ ਨਤਮਸਤਕ ਹੋ ਰਹੀਆਂ ਨੇ। ਨਗਰ ਕੀਰਤਨ ਜਿਹੜਾ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹੁੰਚ ਚੁੱਕਿਆ ਹੈ। ਤੁਸੀਂ ਦੇਖੋ ਕਿ ਪਾਲਕੀ ਸਾਹਿਬ ਪਾਲਕੀ ਸਾਹਿਬ ਨੂੰ ਮੱਥਾ ਟੇਕ ਕੇ ਜਿਹੜੇ ਬੜੀ ਸਰਧਾ ਦੇ ਨਾਲ ਲੋਕ ਸਤਿਕਾਰ ਦੇ ਨਾਲ ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਜਿਹੜੇ ਇਸ ਤੋਂ ਬਾਅਦ ਪਿੰਡ ਬਖਤੜੀ, ਬਖਤੜੀ ਤੋਂ ਦਿਆਲਪੁਰਾ, ਦਿਆਲਪੁਰੇ ਤੋਂ ਪਿੰਡ ਕਾਕੜਾ, ਜਿੱਥੇ ਟੋਡਰਮਲ ਜੀ ਦਾ ਜੋ ਜੱਦੀ ਪਿੰਡ, ਜਿਹੜਾ ਇਤਿਹਾਸਕਾਰਾਂ ਨੇ ਦੱਸਿਆ ਜਾਂਦਾ ਹੈ ਕਿ ਜੱਦੀ ਪਿੰਡ ਪਿੰਡ ਕਾਕੜਾ, ਜੋ ਉਹਨਾਂ ਦੀ ਯਾਦ ਦੇ ਵਿੱਚ ਗੁਰੂ ਘਰ ਸਵਾਬ ਬਣਾਇਆ ਗਿਆ ਹੈ, ਉੱਥੇ ਅਰਦਾਸ ਵਗੈਰਾ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਦਰਾ ਪੜਾਅ ਦਰ ਪੜਾਅ ਰੁਕਦਾ ਹੋਇਆ ਜਿਹੜਾ ਨਗਰ ਕੀਰਤਨ ਆ, ਉਹ ਅੱਗੇ ਜਿਹੜਾ ਗੁਰਦੁਆਰਾ ਪਿੰਡ ਆਲੋ ਅਰਖ, ਜਿੱਥੇ ਜਿਹੜੀਆਂ ਟੋਡਰਮਲ ਜੀ ਨੇ ਜਿਹੜੀਆਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਦੀਆਂ ਅਸਥੀਆਂ ਉੱਥੇ ਥੜੇ ਥੱਲੇ ਦੱਬੀਆਂ ਸੀ ਤੇ ਉਹ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਉੱਥੇ ਸਥਾਨ ਹੈ ਉਹ ਬਣਾਇਆ ਗਿਆ ਹੈ। ਉਹਨਾਂ ਦੀ ਸ਼ਹਾਦਤ ਨੂੰ ਜਿਹੜੀ ਸਮਾਪਤ ਨਗਰ ਕੀਰਤਨ ਹੈ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਐਂਟਰ ਹੋ ਚੁੱਕਿਆ ਹੈ। ਤੁਸੀਂ ਦੇਖੋ ਕਿ ਸੰਗਤਾਂ ਕਿੰਨੇ ਜੋਸ਼ ਦੇ ਨਾਲ, ਸਰਧਾ ਦੇ ਨਾਲ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਇੱਧਰ ਕੈਮਰਾ ਪਰਸਨ ਕਹੂੰਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਸੰਗਤਾਂ ਨੇ ਜਿਹੜੀਆਂ ਤਿੰਨ ਪਿੰਡਾਂ ਦੀਆਂ ਦੂਰੋਂ ਦੂਰੋਂ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਇਹ ਮਾਝੀ ਦਾ ਅੱਡਾ ਹੈ, ਤਕਰੀਬਨ ਤਿੰਨ ਪਿੰਡ ਪੈਂਦੇ ਆ। ਤਿੰਨ ਪਿੰਡਾਂ ਦੀਆਂ ਸੰਗਤਾਂ ਜਿਹੜੀਆਂ, ਜਿਹੜੇ ਤਿੰਨ ਪਿੰਡ ਨੇ ਇੱਕ ਇੱਕ ਕਿਲੋਮੀਟਰ, ਡੇਢ ਡੇਢ ਕਿਲੋਮੀਟਰ ਦੂਰੀ ਤੇ ਨੇ, ਉਹ ਰੋਡ ਦੇ ਉੱਤੇ ਆ ਕੇ ਸੰਗਤਾਂ ਜਿਹੜੀਆਂ ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖੋ ਕਿ ਕਿੰਨੀ ਸਰਧਾ ਦੇ ਨਾਲ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਭਾਵੇਂ ਅੱਠ ਵੱਜ ਚੁੱਕੇ ਨੇ, ਪਰ ਲਗਾਤਾਰ ਤਕਰੀਬਨ ਤਿੰਨ ਘੰਟਿਆਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਸਵਾਗਤ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ। ਇਹ ਜਿਹੜਾ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚਿਆਂ ਦੇ ਨਾਲ ਜਿਹੜੇ ਘਰਾਂ ਦੇ ਵਿੱਚੋਂ ਆ ਕੇ, ਭਾਵੇਂ ਪਿੰਡ ਨੇ ਜਿਹੜੇ ਕਿਲੋ ਡੇਢ ਕਿਲੋਮੀਟਰ ਦੂਰੀ ਤੇ ਨੇ, ਉਹ ਫੇਰ ਵੀ ਜਿਹੜੀਆਂ ਸੰਗਤਾਂ ਨੇ ਉੱਥੇ ਲਗਾਤਾਰ ਜਾਪ ਕਰਕੇ ਸਵਾਗਤ ਕਰਦੀਆਂ ਹੋਈਆਂ। ਤੁਸੀਂ ਦੇਖੋ ਕਿ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਪੰਜ ਪਿਆਰਿਆਂ ਦੀ ਗੱਡੀ ਹੈ ਜਿਹੜੀ ਉਹ ਅੱਗੇ ਲੱਗੀ ਹੋਈ ਹੈ ਤੇ ਬੈਕ ਸਾਈਡ ਤੇ ਪਾਲਕੀ ਸਾਹਿਬ ਪਹੁੰਚ ਚੁੱਕੇ ਨੇ। ਕਿੰਨਾ ਇਕੱਠ, ਕਿੰਨੀ ਸਰਧਾ, ਭਾਵੇਂ ਸੀਤ ਲਹਿਰ ਚੱਲ ਰਹੀ ਹੈ, ਪਰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਜਿਹੜਾ ਨਗਰ ਕੀਰਤਨ ਆ ਉਹਦਾ ਸਵਾਗਤ ਕਰਨ ਦੇ ਲਈ ਜਿਹੜੇ ਬੱਚੇ ਨੇ, ਬਜ਼ੁਰਗ ਨੇ, ਬੀਬੀਆਂ ਨੇ, ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਦਿਖਾਈ ਚੱਲ ਸਕ।
ਅਸੀਂ ਦੂਰ ਤੱਕ ਪਿੱਛੇ ਤਸਵੀਰਾਂ ਜ਼ਰੂਰ ਕ- ਅ, ਦਿਖਾਵਾਂਗੇ ਤੁਹਾਨੂੰ ਕਿ ਜਿਹੜੀਆਂ ਗੱਡੀਆਂ ਦਾ ਕਾਫਲਾ ਹੈ, ਕਾਫੀ ਅ, ਦੂਰ ਤੱਕ ਜਿਹੜਾ ਗੱਡੀਆਂ ਦਾ ਕਾਫਲਾ ਤੁਹਾਨੂੰ ਦਿਖਾਈ ਦਿੱਤਾ ਹੋ- ਦਿੰਦਾ ਹੋਵੇਗਾ। ਇਹ ਬੜੀ ਸਰਧਾ ਦੇ ਨਾਲ ਇਸ ਵਾਰ ਪੁਰਾਣਾ ਜਿਹੜਾ ਰਿਕਾਰਡ ਤੋੜਿਆ ਇਕੱਠ ਨੇ। ਫਤਿਹਗੜ੍ਹ ਸਾਹਿਬ ਨੌਜਵਾਨ ਯੂਥ ਨੇ ਜਿਹੜੇ ਸਿਰ ਤੇ ਦਸਤਾਰਾਂ ਬੰਨ੍ਹ ਕੇ ਪਹੁੰਚੇ ਤੇ ਨਤਮਸਤਕ ਲਈ ਹੋਣ ਲਈ ਪਹੁੰਚੇ ਨੇ। ਤੁਸੀਂ ਦੇਖੋ ਕਿ ਸੰਗਤਾਂ ਕਿੰਨੀ ਸਰਧਾ ਦੇ ਨਾਲ ਜਿਹੜੇ ਕਿੰਨੀ ਸ- ਸਰਧਾ ਦੇ ਨਾਲ ਸਵਾਗਤ ਕਰ ਰਹੇ ਨੇ ਤੁਸੀਂ। ਤੇ ਭਾਈ ਗੁਰਦਿੱਤ ਸਿੰਘ ਜੋ ਕਿ ਪ੍ਰਧਾਨ ਨੇ ਆਲੋ ਅਰਖ ਪਿੰਡ ਦੇ, ਅਸੀਂ ਉਹਨਾਂ ਨਾਲ ਗੱਲ ਜ਼ਰੂਰ ਕਰਾਂਗੇ। ਪ੍ਰਧਾਨ ਜੀ ਗੁਰਦਿੱਤ ਸਿੰਘ ਜੀ, ਤੁਸੀਂ ਲਗਾਤਾਰ ਨਗਰ ਕੀਰਤਨ, ਸੰਗਤਾਂ ਦਾ ਕੀ ਉਤਸ਼ਾਹ ਹੈ, ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਲੱਗ ਰਿਹਾ ਪਿਛਲੇ ਸਾਲ?
ਬਹੁਤ ਜ਼ਿਆਦਾ। ਆ ਦੇਖੋ, ਆਪਾਂ ਦੇਖ ਹੀ ਰਹੇ ਹਾਂ ਕਿ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਯਾਦ ਦੇ ਵਿੱਚ ਕਿੰਨੀ ਸੰਗਤਾਂ, ਬਹੁਤ ਜ਼ਿਆਦਾ ਉਤਸ਼ਾਹ, ਕੱਲਾ ਕੱਲਾ ਬੱਚਾ ਪਿੰਡਾਂ ਦਾ ਬਾਹਰ ਆ ਕੇ ਸੜਕ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਨਮਾਨ ਕਰਨ ਲਈ ਅਤੇ ਪੰਜ ਪਿਆਰਿਆਂ ਦੇ ਸਨਮਾਨ ਕਰਨ ਲਈ ਹਰ ਇੱਕ ਕਿਲੋਮੀਟਰ ਤੇ, ਇੱਕ ਇੱਕ ਕਿਲੋਮੀਟਰ ਤੇ ਸੰਗਤਾਂ ਖੜੀਆਂ ਨੇ ਕਿ ਸਤਿਗੁਰੂ ਜੀ ਦਾ ਸਤਿਕਾਰ ਕਰਨ ਆਏ। ਇਸ ਕਰਕੇ ਬਹੁਤ ਸੋਭਾ ਹੈ ਸਾਹਿਬਜ਼ਾਦੇ।
ਪ੍ਰਧਾਨ ਜੀ, ਕਿੰਨ- ਕਿੰਨੇ ਕੁ ਟਾਈਮ ਦਾ ਅੰਦਾਜ਼ਾ ਲਾਇਆ ਜਾ ਸਕਦਾ ਵੀ ਗੁਰਦੁਆਰਾ ਸਾਹਿਬ ਪਹੁੰਚੇਗਾ ਨਗਰ ਕੀਰਤਨ?
ਨਗਰ ਕੀਰਤਨ ਇਸ ਹਿਸਾਬ ਨਾਲ ਦੇਖੋ,
ਬਾਰਾਂ ਵਜਣ ਤੇ
ਹਾਂਜੀ, ਸੱਤ ਵਜੇ ਤੋਂ ਤੁਰਿਆ ਏ ਗੁਰਦੁਆਰਾ ਜੋਤੀ ਸਰੂਪ ਤੋਂ, ਫਤਿਹਗੜ੍ਹ ਸਾਹਿਬ ਤੋਂ।
ਜੀ।
ਹੁਣ ਐ ਲੱਗਦਾ ਵੀ ਬਾਰਾਂ ਇੱਕ ਵੱਜ ਜਾਣਗੇ, ਸੰਗਤਾਂ ਦਾ ਉਤਸ਼ਾਹ ਹੀ ਬਹੁਲਾ ਹੈ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਜਿਹੜਾ ਨਗਰ ਕੀਰਤਨ ਆ ਬਾਰਾਂ ਬਾਰਾਂ ਵਜੇ ਇੱਕ ਵਜੇ ਦਾ ਟਾਈਮ ਹੈ ਜਿਹੜਾ ਲੱਗ ਸਕਦਾ। ਜੋ ਐਸਜੀਪੀਸੀ ਦੇ ਮੈਂਬਰ ਪੜੋ ਸਾਹਿਬ, ਅ, ਜਿਹੜਾ ਸੰਗਤਾਂ ਦਾ ਇਸ ਵਾਰੀ ਉਤਸ਼ਾਹ ਕਿਵੇਂ ਹੈ?
ਬਹੁਤ ਜ਼ਿਆਦਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਹਰੇਕ ਇਹ ਜਿੰਨੇ ਸਾਲ ਹੋ ਗਏ ਨਗਰ ਕੀਰਤਨ ਸ਼ੁਰੂ ਕਰੇ ਨੂੰ, ਹਰੇਕ ਸਾਲ ਵਾਧਾ ਹੁੰਦਾ ਜਾਂਦਾ।
ਹੂੰ
ਜਿੱਥੇ ਵੀ ਦੇਖ ਲਓ, ਦੋ ਸੌ ਸੌ ਬੰਦੇ ਪਹਿਲਾਂ ਨਾਲੋਂ ਵੱਧ ਸੰਗਤਾਂ ਆ ਰਹੀਆਂ ਨੇ ਔਰ ਬੜੇ ਆਦਰ ਸਤਿਕਾਰ ਨਾਲ ਨਮਸਕਾਰ ਕਰ ਰਹੀਆਂ ਨੇ ਅਤੇ ਉਹਨਾਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਨਮਸਕਾਰ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ।
ਬਿਲਕੁਲ ਜੀ, ਸ- ਗੁਰੂ ਮਹਾਰਾਜ ਨੂੰ ਸ- ਨਮਸਕਾਰ ਕਰਕੇ ਜਿਹੜੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਜਿਹੜਾ ਅ, ਉਹਨਾਂ ਨੂੰ ਯਾਦ ਕਰਦਿਆਂ ਹੋਇਆ, ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦਿਆਂ ਜਿਹੜਾ ਉਹਨਾਂ ਦਾ ਇਹ ਤੁਸੀਂ ਦੇਖੋਗੇ ਇਕੱਠ। ਦੂਸਰੇ ਪਾਸੇ ਜ਼ਰੂਰ ਮੈਂ ਦਿਖਾਵਾਂਗੇ ਕਿ ਜਿਹੜੇ ਨੌਜਵਾਨ ਯੂਥ ਹੈ ਆਪਦੇ ਸਿਰਾਂ ਦੇ ਉੱਤੇ ਦਸਤਾਰਾਂ ਬੰਨ੍ਹ ਕੇ ਲਗਾਤਾਰ ਜਿਹੜੇ ਯੂਥ ਹੈ ਉਹ ਸਿਜਦਾ ਕਰ ਰਹੇ ਨੇ, ਕਿਉਂਕਿ ਤੁਹਾਨੂੰ ਕਿਤਨੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਇਕੱਠ ਇਕੱਠ ਇਸ ਵਾਰ ਜੇ ਗੱਲ ਕੀਤੀ ਜਾਵੇ ਰਿਕਾਰਡ ਤੋੜ ਇਕੱਠ ਹੈ। ਜਿਹੜੇ ਹਿਸਾਬ ਨਾਲ ਇਕੱਠ ਹੈ ਇਸ ਵਾਰੀ ਕਹਿ ਸਕਦੇ ਹਾਂ ਅਸੀਂ ਕਿ ਤਕਰੀਬਨ ਬਾਰਾਂ ਤੋਂ ਇੱਕ ਵਜੇ ਤੱਕ ਜਿਹੜਾ ਨਗਰ ਕੀਰਤਨ ਹੈ ਗੁਰਦੁਆਰਾ ਸਾਹਿਬ ਜਾ ਕੇ ਆਲੋ ਅਰਖ ਸਮਾਪਤੀ ਹੋਏਗੀ, ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਅਸਥੀਆਂ ਨੇ ਉਹ ਸਜੋ ਸੁਸ਼ੋਭਿਤ ਨੇ। ਇਹ ਗੁਰੂ ਘਰ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ, ਜੋ ਕਿ ਟੋਡਰਮੱਲ ਜੀ ਦੀ ਆਪਣੀ ਜੱਦੀ ਜ਼ਮੀਨ ਦੇ ਵਿੱਚ ਜਦੋਂ ਘੇਰਾ ਪਿਆ ਸੀ, ਉੱਥੇ ਜਿਹੜਾ ਉਹਨਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀਆਂ ਅਸਥੀਆਂ ਥੜੇ ਦੇ ਨੀਚੇ ਦੱਬੀਆਂ ਸੀ, ਉਹ ਥੜਾ ਉਸੇ ਜਗ੍ਹਾ ਤੇ ਸੋਭਤ ਹੈ। ਗੁਰੂ ਘਰ ਉਸਥਾਨ ਉੱਥੇ ਬਣਾਇਆ ਗਿਆ ਹੈ। ਪਰ ਜੋ ਸੰਗਤਾਂ ਦਾ ਜਿਹੜਾ ਉਤਸ਼ਾਹ ਹੈ ਇਸ ਵਾਰੀ ਕਾਫੀ ਜ਼ਿਆਦਾ ਹੋਣ ਕਰਕੇ ਨਗਰ ਕੀਰਤਨ ਕਾਫੀ ਲੇਟ ਹੋ ਸਕਦਾ। ਸਵੇਰੇ ਸੱਤ ਵਜੇ ਜੋਤੀ ਸਰੂਪ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਰਵਾਨਾ ਹੋਇਆ ਸੀ, ਹੁਣ ਅੱਠ ਵਜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਐਂਟਰ ਹੋਇਆ ਨਗਰ ਕੀਰਤਨ। ਹੁਣ ਇਹ ਇੱਧਰ ਪਿੰਡ ਬਖਤੜੀ, ਬਖਤੜੀ ਤੋਂ ਬਖੋ ਪੀਰ, ਬਖੋ ਪੀਰ ਤੋਂ ਦਿਆਲਪੁਰਾ, ਦਿਆਲਪੁਰੇ ਤੋਂ ਟੋਡਰਮੱਲ ਜੀ ਦੇ ਜੱਦੀ ਪਿੰਡ ਪਿੰਡ ਕਾਕੜਾ ਵਿਖੇ ਪਹੁੰਚੇਗਾ। ਤੁਸੀਂ ਦੇਖੋਗੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਜਿਹੜਾ ਉਹ ਪਾਇਆ ਜਾ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਵੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਇਕੱਠ ਹੈ ਉਹ ਇੱਥੇ ਪਿੰਡ ਮਾਝੀ ਦੇ ਅੱਡੇ ਤੇ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤੁਸੀਂ ਦਰਸ਼ਨ ਕਰ ਰਹੇ ਹੋ ਨਗਰ ਕੀਰਤਨ ਜੋ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਸਵੇਰੇ ਸੱਤ ਵਜੇ ਚੱਲ ਕੇ ਹੁਣ ਅੱਠ ਵਜੇ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜਾ ਐਂਟਰ ਹੋਇਆ, ਉੱਥੇ ਸਵਾਗਤ ਕੀਤਾ ਗਿਆ ਸੰਗਰੂਰ ਦੀਆਂ ਸੰਗਤਾਂ ਵੱਲੋਂ। ਲਗਾਤਾਰ ਪੜਾਅ ਦਰ ਪੜਾਅ ਰੁਕਦਾ ਹੋਇਆ ਨਗਰ ਕੀਰਤਨ ਸੰਗਰੂਰ ਜ਼ਿਲ੍ਹੇ ਦੇ ਵਿੱਚ ਐਂਟਰ ਹੋਇਆ। ਤਕਰੀਬਨ ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ ਜਿਹੜਾ ਨਗਰ ਕੀਰਤਨ ਹੈ ਉਹ ਮੰਜੀ ਸਾਹਿਬ ਗੁਰਦੁਆਰਾ ਆਲੋ ਅਰਖ, ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੁਰਦੁਆਰਾ ਬਣਾਇਆ ਗਿਆ ਹੈ, ਉੱਥੇ ਪਹੁੰਚਣ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਸੰਗਤਾਂ ਦਾ ਉਮੜ ਰਿਹਾ ਇਕੱਠ ਇਹ ਜ਼ਰੂਰ ਦਰਸਾਉਂਦਾ ਹੈ ਕਿ ਜਿਹੜੇ ਛੋਟੇ ਸਾਹਿਬਜ਼ਾਦੇ। ਹਾਂਜੀ ਜੀ,
ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ। ਏਡੂ ਵੱਡੀ ਕੁਰਬਾਨੀ ਕਿਸੇ ਧਰਮ 'ਚ ਨਹੀਂ ਹੈਗੀ। ਸਾਨੂੰ ਬੋਲੇ ਸੋ ਨਿਹਾਲ।
ਤੁਸੀਂ ਦੇਖੋ ਕਿ ਜਿਹੜਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ ਉਹ ਕਿਸੇ ਵੀ ਚੀਜ਼ ਨੂੰ ਇਹ ਨਹੀਂ ਕਹਿ ਸਕਦੇ ਸੀ ਕਿ ਉਹਨਾਂ ਨੂੰ ਯਾਦ ਕਰਦੇ ਹੋਏ ਲਗਾਤਾਰ ਜਿਹੜਾ ਲੋਕਾਂ ਦੇ ਵਿੱਚ ਜਿਹੜੀ ਸਰਦਾ, ਲੋਕਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਲੋਕਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਨੂੰ ਜਿਹੜੇ ਯਾਦ ਕਰ ਰਹੇ ਨੇ ਕਿ ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕਰਕੇ ਜਿਹੜਾ ਇਕੱਠ ਹੈ ਤੁਸੀਂ ਦੇਖ ਰਹੇ ਹੋ ਹਰ ਸਾਲ ਜਿਹੜਾ ਵਾਧਾ ਨਜ਼ਰ ਆ ਰਿਹਾ। ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾ ਪਰਸਨ ਭੀਮਾ ਭੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.